ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਟੇਸਟੀ ਦੇ ਨਾਲ ਨਾਲ ਕਾਫੀ ਹੈਲਦੀ ਅਲਸੀ ਦੀ ਪਿੰਨੀ ਬਣਾ ਕੇ ਤਿਆਰ ਕਰਾਂਗੇ। ਅਲਸੀ ਦੀ ਪਿੰਨੀ ਸਾਡੇ ਸਰੀਰ ਲਈ ਕਾਫੀ ਫਾਇਦੇਮੰਦ ਹੈ, ਸਾਨੂੰ ਕਾਫੀ ਬਿਮਾਰੀਆਂ ਤੋਂ ਵੀ ਦੂਰ ਰੱਖਦਾ, ਸਾਡੇ ਹੱਡੀਆਂ ਨੂੰ ਵੀ ਮਜ਼ਬੂਤ ਕਰਦਾ। ਸਾਨੂੰ ਹਰ ਸਰਦੀ ਦੇ ਵਿੱਚ ਅਲਸੀ ਦੀ ਪਿੰਨੀ ਜ਼ਰੂਰ ਖਾਣੀ ਚਾਹੀਦੀ ਹੈ। ਅਲਸੀ ਦੀ ਪਿੰਨੀ ਠੰਡ ਵਿੱਚ ਖਾਣ ਨਾਲ ਸਾਡੇ ਸਰੀਰ ਨੂੰ ਗਰਮੈਸ਼ ਮਿਲਦੀ ਹੈ। ਜੇ ਅਲਸੀ ਦੀ ਪਿੰਨੀ ਤੁਹਾਨੂੰ ਖਾਣੇ ਵਿੱਚ ਕੌੜੀ ਲੱਗਦੀ ਹੈ, ਤੁਸੀਂ ਇਹਦਾ ਕੌੜਾਪਨ ਬੈਲੈਂਸ ਕਰਨ ਲਈ ਇਹਦੇ ਵਿੱਚ ਵੇਸਣ, ਆਟਾ, ਕਾਲੇ ਚਨੇ ਦਾ ਵੀ ਇਸਤੇਮਾਲ ਕਰ ਸਕਦੇ ਹੋ, ਉਹਦੇ ਨਾਲ ਕੌੜਾਪਨ ਬੈਲੈਂਸ ਹੋ ਜਾਂਦਾ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮੈਂ ਆ ਗਈ ਸੀ ਕਿਚਨ 'ਚ। ਸਭ ਤੋਂ ਪਹਿਲੇ ਆਪਾਂ ਦੇਖ ਲੈਂਦੇ ਕੀ ਕੀ ਡਰਾਈ ਫਰੂਟ ਪਾਵਾਂਗੇ। ਇੱਕ ਕੌਲੀ ਮੈਂ ਲਈ ਕਾਜੂ ਦੀ, ਨੂੰ ਬਾਰੀਕ ਕੱਟ ਲਿਆ ਸੀਗਾ। ਇੱਕ ਕੌਲੀ ਲਈ ਬਦਾਮ ਦੀ, ਨੂੰ ਬਾਰੀਕ ਕੱਟ ਲਿਆ ਸੀਗਾ। ਅੱਧੀ ਕੌਲੀ ਲਈ ਗੋਂਦ, ਇੱਕ ਕੌਲੀ ਲਈ ਕਿਸ਼ਮਿਸ਼, ਤੁਸੀਂ ਇਹਨੂੰ ਵੀ ਕੱਟ ਸਕਦੇ ਹੋ, ਮੈਂ ਇਹਨੂੰ ਸਾਬੁਤ ਇਸਤੇਮਾਲ ਕਰਾਂਗੀ। ਇੱਕ ਕੌਲੀ ਮੈਂ ਲਈ ਹੀ ਅਖਰੋਟ ਦੀ, ਇਹਨੂੰ ਬਾਰੀਕ ਕੱਟ ਲਿਆ ਸੀ। ਦੋ ਵੱਡੇ ਚਮਚ ਲਈ ਖਰਬੂਜੇ ਦੇ ਬੀਜ ਤੇ ਦੋ ਹੀ ਵੱਡੇ ਚਮਚ ਮੈਂ ਲਏ ਸੀਗਾ ਕੱਦੂ ਦੇ ਬੀਜ ਤੇ ਦੋ ਕੌਲੀਆਂ ਮੈਂ ਲਈਆਂ ਸੀ ਮਖਾਣੇ ਦੀਆਂ। ਇਹਦੇ ਵਿੱਚ ਡਰਾਈ ਫਰੂਟ ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਪਾ ਸਕਦੇ ਹੋ। ਜੋ ਤੁਹਾਨੂੰ ਨਹੀਂ ਪਸੰਦ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਜੋ ਜ਼ਿਆਦਾ ਪਸੰਦ ਹੈ ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ। ਅਸੀਂ ਇੱਥੇ ਬਣਾ ਰਹੇ ਹਾਂ ਅਲਸੀ ਦੀ ਪਿੰਨੀਆਂ। ਸੋ ਇੱਥੇ ਮੈਂ ਲਈ 300 ਗ੍ਰਾਮ ਅਲਸੀ, ਤੁਸੀਂ ਜ਼ਿਆਦਾ ਵੀ ਅਲਸੀ ਲੈ ਸਕਦੇ ਹੋ। ਉਹਦੇ ਵਿੱਚ ਮੈਂ ਪਾਵਾਂਗੀ ਕਾਲੇ ਚਨੇ ਭੁੱਜੇ ਹੋਏ, ਇਹ ਮਾਰਕੀਟ ਤੋਂ ਈਜ਼ੀਲੀ ਮਿਲ ਜਾਂਦੇ ਆ। ਕਾਲੇ ਚਨੇ ਵੀ ਸਾਡੇ ਲਈ ਕਾਫੀ ਫਾਇਦੇਮੰਦ ਨੇ। ਇਹਦੀ ਵੀ ਪੰਜੀਰੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ 1.5 ਕੌਲੀ ਲਈ ਹੈ ਕਾਲੇ ਚਨੇ ਦੀ, ਉਹਨੂੰ ਮੈਂ ਦੋਨਾਂ ਹੱਥਾਂ ਨਾਲ ਮਸਲ ਲਵਾਂਗੀ ਤਾਂ ਕਿ ਇਹਦਾ ਛਿੱਲਕ ਉਤਾਰ ਦੇਵਾਂਗੇ। ਇੱਥੇ ਮੈਂ ਛਿੱਲਕ ਉਤਾਰ ਲਿਆ ਸੀ, ਥੋੜ੍ਹਾ ਬਹੁਤਾ ਰਹਿ ਗਿਆ ਸੀ, ਕੋਈ ਗੱਲ ਨਹੀਂ, ਉਹਨੂੰ ਮਿਕਸੀ ਜਾਰ 'ਚ ਪਾ ਕੇ ਅਸੀਂ ਪੀਸ ਲਵਾਂਗੇ। ਤੁਸੀਂ ਅਗਰ ਛਿੱਲਕ ਨਹੀਂ ਉਤਾਰਨਾ ਚਾਹੁੰਦੇ, ਤੁਸੀਂ ਛਿੱਲਕ ਸਮੇਤ ਹੀ ਪੀਸ ਸਕਦੇ ਹੋ। ਛਿੱਲਕ ਸਾਡੇ ਸਰੀਰ ਲਈ ਕਾਫੀ ਫਾਇਦੇਮੰਦ ਹੈ। ਤੇ ਕੜਾਈ ਨੂੰ ਰੱਖਤਾ ਸੀ ਗੈਸ 'ਤੇ। ਇੱਥੇ ਮੈਂ ਲਿਆ ਸੀ ਮਿਲਕ ਫੂਡ ਦੇਸੀ ਘਿਓ ਗਾਂ ਦਾ, ਤੁਸੀਂ ਕੋਈ ਵੀ ਦੇਸੀ ਘਿਓ ਲੈ ਸਕਦੇ ਹੋ। ਮੈਂ ਕਾਫੀ ਸਾਲਾਂ ਤੋਂ ਮਿਲਕ ਫੂਡ ਦੇਸੀ ਘਿਓ ਦਾ ਇਸਤੇਮਾਲ ਕਰਦੀ ਹਾਂ, ਮੈਨੂੰ ਯਹੀ ਦੇਸੀ ਘਿਓ ਬਹੁਤ ਵਧੀਆ ਲੱਗਦਾ। ਹੁਣ ਕੜਾਈ 'ਚ ਪਾ ਦਾਂਗੇ ਇੱਕ ਚਮਚ ਦੇਸੀ ਘਿਓ, ਉਹ 'ਚ ਪਾ ਦਿਆਂਗੇ ਬਦਾਮ। ਬਦਾਮ ਨੂੰ 1 ਤੋਂ 1.5 ਮਿੰਟ ਤੱਕ ਅਸੀਂ ਫਰਾਈ ਕਰਨਾ। ਇੱਥੇ ਡਰਾਈ ਫਰੂਟ ਨੂੰ ਫਰਾਈ ਕਰਨਾ ਬਹੁਤ ਹੀ ਜ਼ਰੂਰੀ ਹੈ। ਬਦਾਮ ਫਰਾਈ ਹੋ ਗਏ ਸੀ, ਇਹਨੂੰ ਅਸੀਂ ਬਾਹਰ ਕੱਢ ਲਿਆਂਗੇ। ਐਸੇ ਘਿਓ ਦੇ ਪਾ ਦਿਆਂਗੇ ਮੈਂ ਕਾਜੂ। ਕਾਜੂ ਨੂੰ 30 ਸੈਕਿੰਡ ਲਈ ਮੈਂ ਫਰਾਈ ਕਰਾਂਗੀ। ਬਦਾਮ ਨਾਲੋਂ ਘੱਟ ਟਾਈਮ ਲੈਂਦਾ ਕਾਜੂ ਫਰਾਈ ਹੋਣ 'ਤੇ, ਕਾਜੂ ਥੋੜ੍ਹਾ ਜਲਦੀ ਫਰਾਈ ਹੋ ਜਾਂਦਾ। ਇੱਥੇ ਕਾਜੂ ਨੂੰ ਵੀ ਫਰਾਈ ਹੋ ਗਿਆ ਸੀ, ਇਹਨੂੰ ਵੀ ਬਾਹਰ ਕੱਢ ਦਿਆਂਗੇ। ਇੱਥੇ ਤੁਸੀਂ ਕਦੀ ਵੀ ਪੰਜੀਰੀ ਜਾਂ ਪਿੰਨੀਆਂ ਵਗੈਰਾ ਬਣਾਓ ਨਾ, ਡਰਾਈ ਫਰੂਟ ਜੋ ਵੀ ਤੁਸੀਂ ਉਹਦੇ ਵਿੱਚ ਪਾਓ, ਤੁਸੀਂ ਕੋਸ਼ਿਸ਼ ਕਰੋ ਕਿ ਡਰਾਈ ਫਰੂਟ ਨੂੰ ਫਰਾਈ ਕਰਕੇ ਹੀ ਪਾਓ। ਫਰਾਈ ਕਰਨੇ ਨਾਲ ਕੀ ਹੁੰਦਾ ਕਿ ਜੋ ਪਿੰਨੀ ਜਾਂ ਪੰਜੀਰੀ ਹੁੰਦੀ ਨਾ, ਟੇਸਟ ਬਹੁਤ ਹੀ ਵਧੀਆ ਆਉਂਦਾ ਅਤੇ ਉਹ ਕਾਫੀ 2-3 ਮਹੀਨਿਆਂ ਤੱਕ ਉਹਦਾ ਟੇਸਟ ਉਸੇ ਤਰੀਕੇ ਦਾ ਹੀ ਬਣਿਆ ਰਹਿੰਦਾ। ਇਸੇ ਲਈ ਤੁਸੀਂ ਡਰਾਈ ਫਰੂਟ ਜਦੋਂ ਹੀ ਪਾਓ, ਫਰਾਈ ਕਰਕੇ ਹੀ ਪਾਓ। ਇੱਥੇ ਮੈਂ ਬਦਾਮ, ਕਾਜੂ ਅਤੇ ਅਖਰੋਟ ਨੂੰ ਫਰਾਈ ਕਰ ਲਿਆ ਸੀ ਅਤੇ ਕਿਸ਼ਮਿਸ਼ ਨੂੰ ਵੀ ਫਰਾਈ ਕਰ ਲਿਆ ਸੀ ਅਤੇ ਕਿਸ਼ਮਿਸ਼ ਨੂੰ ਇੱਕ ਪਲੇਟ ਵਿੱਚ ਮੈਂ ਕੱਢ ਦਿੱਤਾ ਸੀਗਾ।
ਹੁਣ ਇੱਥੇ ਮੈਂ ਕੜਾਹੀ ਨੂੰ ਇੱਕ ਵਾਰੀ ਸਾਫ਼ ਕਰ ਲਾਂਗੀ ਤੇ ਇੱਕ ਚਮਚ ਪਾ ਦਿਆਂਗੀ ਦੇਸੀ ਘਿਓ ਦਾ। ਨਾਲ ਹੀ ਇਹ 'ਚ ਪਾ ਦਿਆਂਗੇ ਗੋਂਦ। ਗੋਂਦ ਨੂੰ 1 ਤੋਂ 1.5 ਮਿੰਟ ਤੱਕ ਅਸੀਂ ਫਰਾਈ ਕਰਨਾ ਤੇ ਨਾਲ ਹਿਲਾਉਂਦੇ ਰਵਾਂਗੇ। ਜਦੋਂ ਜਿਸ ਤਰ੍ਹਾਂ ਪੋਪਕੋਰਨ ਹੁੰਦੇ ਨਾ, ਉਸ ਤਰੀਕੇ ਨਾਲ ਇਹ ਫੁੱਲ ਜਾਣਗੇ। ਸਾਡੇ ਗੋਂਦ ਫਰਾਈ ਹੋ ਗਏ ਸੀ, ਫੁੱਲ ਗਏ ਸੀ, ਤੁਸੀਂ ਦੇਖ ਸਕਦੇ ਹੋ। ਇਹਨੂੰ ਵੀ ਇੱਕ ਪਲੇਟ ਦੇ ਵਿੱਚ ਮੈਂ ਕੱਢ ਦਿਆਂਗੀ। ਹੁਣ ਇਹਦੇ ਵਿੱਚ ਮੈਂ ਪਾ ਦਿਆਂਗੀ ਕੱਦੂ ਦੇ ਤੇ ਖਰਬੂਜੇ ਦੇ ਬੀਜ। ਉਹਨੂੰ 1 ਜਾਂ 2 ਸੈਕਿੰਡ ਲਈ ਬਸ ਇਹ ਫਰਾਈ ਕਰਾਂਗੇ। ਉਹ 'ਚ ਪਾ ਦਾਂਗੇ ਅੱਧੀ ਕੌਲੀ ਨਾਰੀਅਲ ਦਾ ਬੁਰਾਦਾ। ਨਾਰੀਅਲ ਦਾ ਬੁਰਾਦਾ ਆਪਸ਼ਨਲ ਹੈ, ਤੁਹਾਡੇ ਕੋਲ ਹੈ ਤੁਸੀਂ ਪਾਓ, ਨਹੀਂ ਹੈ ਤਾਂ ਸਕਿਪ ਵੀ ਕਰ ਸਕਦੇ ਹੋ। ਹੁਣ ਇਹਨਾਂ ਤਿੰਨਾਂ ਚੀਜ਼ਾਂ ਨੂੰ 1 ਤੋਂ 1.5 ਮਿੰਟ ਤੱਕ ਫਰਾਈ ਕਰਾਂਗੇ। ਜਦੋਂ ਬੀਜ ਵਿੱਚ ਚਟਕਣ ਦੀ ਆਵਾਜ਼ ਆਏ, ਸਮਝ ਲਓ ਇਹ ਫਰਾਈ ਹੋ ਗਏ ਨੇ, ਇਹਨੂੰ ਵੀ ਇੱਕ ਪਲੇਟ ਵਿੱਚ ਕੱਢ ਦਿਆਂਗੇ। ਹੁਣ ਅਸੀਂ ਕਰ ਲਾਂਗੇ ਮਖਾਣੇ ਨੂੰ ਫਰਾਈ। ਮਖਾਣੇ ਨੂੰ ਹੀ 1 ਤੋਂ 1.5 ਮਿੰਟ ਤੱਕ ਫਰਾਈ ਕਰਨਾ। ਤੁਸੀਂ ਜਦੋਂ ਵੀ ਡਰਾਈ ਫਰੂਟ ਨੂੰ ਫਰਾਈ ਕਰੋ ਤੇ ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਫਰਾਈ ਕਰਨਾ। ਮਖਾਣੇ ਨੂੰ ਇਸ ਤਰੀਕੇ ਨਾਲ ਹੀ ਚੈੱਕ ਕਰ ਲਾਂਗੇ। ਇਸ ਤਰੀਕੇ ਨਾਲ ਆਰਾਮ ਨਾਲ ਟੁੱਟ ਜਾਣ, ਸਮਝ ਲਓ ਸਾਡੇ ਮਖਾਣੇ ਵੀ ਫਰਾਈ ਹੋ ਗਏ ਨੇ। ਇਹਨੂੰ ਵੀ ਇੱਕ ਭਾਂਡੇ ਵਿੱਚ ਕੱਢ ਦਿਆਂਗੇ। ਹੁਣ ਤੁਸੀਂ ਡਰਾਈ ਫਰੂਟ ਜੋ ਵੀ ਪਾਣਾ, ਉਹਨੂੰ ਚਾਹੋ ਤੇ ਮਿਕਸੀ ਵਿੱਚ ਗ੍ਰਾਈਂਡ ਕਰਕੇ ਪਾ ਸਕਦੇ ਹੋ, ਬਟ ਮੈਂ ਉਹਨੂੰ ਇਸ ਤਰੀਕੇ ਨਾਲ ਕੱਟ ਕੇ ਪਾਵਾਂਗੀ ਤੇ ਗੋਂਦ ਨੂੰ ਮੈਂ ਇਸ ਤਰੀਕੇ ਕੌਲੀ ਦੇ ਨਾਲ ਕ੍ਰਸ਼ ਕਰਕੇ ਪਾਵਾਂਗੀ। ਜੋ ਮਖਾਣੇ ਸੀ, ਉਹਨੂੰ ਮੈਂ ਹੱਥ ਨਾਲ ਹੀ ਇਸ ਤਰੀਕੇ ਨਾਲ ਹੀ ਕ੍ਰਸ਼ ਕਰ ਲਿਆ ਸੀਗਾ, ਦਰਦਰਾ ਪੀਸ ਲਿਆ ਸੀਗਾ। ਅਗਰ ਤੁਹਾਡੇ ਘਰ ਕੋਈ ਬਜ਼ੁਰਗ ਹੈ, ਤੁਸੀਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਹੁਣ ਅਸੀਂ ਕੜਾਹੀ ਦੇ ਵਿੱਚ ਪਾਵਾਂਗੇ ਅਲਸੀ। ਅਲਸੀ ਨੂੰ 4 ਤੋਂ 5 ਮਿੰਟ ਤੱਕ ਅਸੀਂ ਫਰਾਈ ਕਰਾਂਗੇ ਔਰ ਲਗਾਤਾਰ ਹਿਲਾਉਂਦੇ ਇਹਨੂੰ ਫਰਾਈ ਕਰਾਂਗੇ, ਜਦੋਂ ਤੱਕ ਇਸ 'ਚ ਚਟਕਣ ਦੀ ਆਵਾਜ਼ ਨਾ ਆ ਜਾਏ ਤੇ ਇਹਦਾ ਕਲਰ ਵੀ ਚੇਂਜ ਹੋ ਜਾਏਗਾ। ਇੱਧਰ ਕਾਲੇ ਚਨੇ ਪੀਸ ਲਏ, ਇਹਨੂੰ ਛਾਣ ਲਵਾਂਗੇ। ਹੁਣ ਇੱਧਰ ਅਲਸੀ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਅਲਸੀ ਦੀ ਤੁਸੀਂ ਦੇਖ ਸਕਦੇ ਹੋ ਚਟਕਣੇ ਦੀ ਆਵਾਜ਼ ਆ ਰਹੀ ਹੈ, ਮਤਲਬ ਜੇ ਫਰਾਈ ਹੋ ਗਿਆ। ਇਹਦਾ ਕਲਰ ਵੀ ਕਾਫੀ ਚੇਂਜ ਹੋ ਗਿਆ ਸੀ, ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ। ਥੋੜ੍ਹੀ ਜਿਹੀ ਤੁਸੀਂ ਖਾ ਕੇ ਚੈੱਕ ਵੀ ਕਰ ਸਕਦੇ ਹੋ। ਤੇ ਇਹ ਭੁੰਨ ਗਿਆ ਸੀਗਾ, ਇਹਨੂੰ ਇੱਕ ਮਿਕਸੀ ਜਾਰ 'ਚ ਅਸੀਂ ਪਾ ਤਾ ਸੀ, ਠੰਡੇ ਹੁੰਦੇ ਇਹਨੂੰ ਪੀਸ ਲਵਾਂਗੇ। ਹੁਣ ਕੜਾਹੀ ਵਿੱਚ ਪਾਵਾਂਗੇ 2 ਵੱਡੇ ਚਮਚ ਦੇਸੀ ਘਿਓ ਦੇ, ਇੱਕ ਕੌਲੀ ਪਾ ਦਿਆਂਗੇ ਆਟਾ। ਤੁਸੀਂ ਆਟੇ ਦੀ ਜਗ੍ਹਾ ਤੇ ਵੇਸਣ ਵੀ ਲੈ ਸਕਦੇ ਹੋ। ਆਟੇ ਨੂੰ 4 ਤੋਂ 5 ਮਿੰਟ ਤੱਕ ਅਸੀਂ ਭੁੰਨਾਂਗੇ ਤੇ ਘਿਓ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, 2-2 ਚਮਚ ਕਰਕੇ, ਇੱਕਦਮ ਸਾਰਾ ਘਿਓ ਇਕੱਠਾ ਨਹੀਂ ਪਾਉਣਾ। ਤੇ ਆਟੇ ਨੂੰ 4 ਤੋਂ 5 ਮਿੰਟ ਤੱਕ ਭੁੰਨਾਂਗੇ, ਜਦੋਂ ਤੱਕ ਇਹ 'ਚੋਂ ਖੁਸ਼ਬੂ ਆਉਣੀ ਸ਼ੁਰੂ ਹੋਏ ਤੇ ਇਹਦਾ ਕਲਰ ਚੇਂਜ ਹੋ ਜਾਏ। ਤੁਸੀਂ ਦੇਖ ਸਕਦੇ ਹੋ 4 ਤੋਂ 5 ਮਿੰਟ ਹੋ ਗਏ ਸੀ, ਆਟੇ ਦਾ ਕਲਰ ਚੇਂਜ ਹੋ ਗਿਆ ਸੀਗਾ ਤੇ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਸੀ। ਬਸ ਇੰਨਾ ਹੀ ਅਸੀਂ ਆਟਾ ਭੁੰਨਣਾ ਸੀ। ਪੰਜੀਰੀ ਬਣਾਉਣ ਵਿੱਚ ਸਿਰਫ ਸਾਨੂੰ ਆਟੇ ਭੁੰਨਣ 'ਚ ਹੀ ਟਾਈਮ ਜ਼ਿਆਦਾ ਲੱਗਦਾ।
ਹੁਣ ਇਹ 'ਚ ਪਾ ਦਾਂਗੇ ਕਾਲੇ ਚਨੇ ਜੋ ਅਸੀਂ ਪੀਸ ਕੇ ਰੱਖੇ ਸੀ। ਉਹਨੂੰ ਪਾ ਕੇ ਅਸੀਂ ਭੁੰਨਣਾ ਨਹੀਂ, ਕਿਉਂਕਿ ਕਾਲੇ ਚਨੇ ਪਹਿਲੇ ਭੁੱਜੇ ਹੋਏ ਹੁੰਦੇ ਨੇ। ਇਹਨੂੰ ਪਾ ਕੇ ਸਿਰਫ ਹੀ ਆਟੇ 'ਚ ਮਿਕਸ ਕਰਾਂਗੇ ਤੇ ਨਾਲ ਹੀ ਇੱਕ ਚਮਚ ਮੈਂ ਪਾਤਾ ਸੀ ਦੇਸੀ ਘਿਓ ਦਾ, ਮੈਨੂੰ ਥੋੜ੍ਹਾ ਘੱਟ ਲੱਗ ਰਿਹਾ ਸੀਗਾ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮੈਂ ਭੁੰਨ ਲਿਆ ਸੀਗਾ, ਮਿਕਸ ਕਰ ਲਿਆ ਸੀਗਾ। 2 ਚਮਚ ਮੈਂ ਪਾ ਤੇ ਖਸਖਾਸ ਦੇ। ਖਸਖਾਸ ਨੂੰ ਅਲੱਗ ਭੁੰਨਣ ਦੀ ਲੋੜ ਨਹੀਂ ਹੈ। ਇਸੇ ਤਰੀਕੇ ਨੂੰ ਆਟਾ ਵੀ ਗਰਮ ਸੀਗਾ ਤੇ ਵਿੱਚ ਘਿਓ ਵੀ ਸੀਗਾ ਤੇ ਉਹਦੇ ਵਿੱਚ ਹੀ ਖਸਖਾਸ ਭੁੰਨ ਗਈ ਸੀਗੀ। ਹੁਣ ਇਹ 'ਚ ਮੈਂ ਪਾ ਦਿੱਤਾ ਸੀ ਅਲਸੀ ਨੂੰ। ਅਲਸੀ ਨੂੰ ਪਾ ਕੇ ਆਪਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਅਲਸੀ ਵੀ ਅਸੀਂ ਪਹਿਲੇ ਭੁੰਨ ਲਈ ਸੀਗੀ, ਇਸ ਲਈ ਜ਼ਿਆਦਾ ਟਾਈਮ ਅਸੀਂ ਇਹਨਾਂ ਨੂੰ ਨਹੀਂ ਕੁਝ ਕਰਨਾ, ਬਸ 1 ਤੋਂ 1.5 ਮਿੰਟ ਤੱਕ ਬਸ ਮਿਕਸ ਹੀ ਕਰਨਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਵੀ ਆਇਆ। ਜੇ ਅਲਸੀ ਦੀ ਪਿੰਨੀਆਂ ਕਿਹਨੂੰ ਕਿਹਨੂੰ ਪਸੰਦ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕੌਣ ਇਹਨਾਂ ਨੂੰ ਬਣਾਉਂਦਾ, ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੇ ਘਰ ਤੇ ਅਲਸੀ ਦੀ ਪਿੰਨੀਆਂ ਅਕਸਰ ਹਰ ਸਾਲ ਹੀ ਬਣਦੀਆਂ ਨੇ। ਰੀਸੈਂਟਲੀ ਮੈਂ ਸ਼ੂਗਰ ਫ੍ਰੀ ਖਜੂਰ ਦੀਆਂ ਪਿੰਨੀਆਂ ਬਣਾ ਕੇ ਵੀ ਤਿਆਰ ਕੀਤੀਆਂ ਸੀ। ਤੁਸੀਂ ਮੇਰੀ ਜਾ ਕੇ ਵੀਡੀਓ ਨੂੰ ਵਾਚ ਕਰ ਸਕਦੇ ਹੋ। ਹੁਣ ਇਹ 'ਚ ਪਾ ਦਿਆਂਗੇ ਮਿੱਠਾ। ਤੁਸੀਂ ਇਹ 'ਚ ਗੁੜ ਵੀ ਪਾ ਸਕਦੇ ਹੋ, ਮੈਂ ਇਹ 'ਚ ਸ਼ੱਕਰ ਪਾਈ ਹੈ ਗੁੜ ਦੀ ਤੇ ਗੈਸ ਦੀ ਫਲੇਮ ਨੂੰ ਆਫ ਕਰਕੇ ਅਸੀਂ ਪਾਵਾਂਗੇ ਔਰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਗੈਸ ਦੀ ਫਲੇਮ ਨੂੰ ਹੀ ਓਕੇ ਕਰਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਗੈਸ ਦੀ ਫਲੇਮ ਨੂੰ ਹੁਣ ਮੈਂ ਓਕੇ ਕਰ ਦਿੱਤਾ ਸੀਗਾ। ਇਹ 'ਚ ਮੈਨੂੰ ਘਿਓ ਥੋੜ੍ਹਾ ਘੱਟ ਲੱਗ ਰਿਹਾ, ਇੱਕ ਚਮਚ ਮੈਂ ਹੋਰ ਘਿਓ ਪਾਤਾ ਸੀ। ਇਹਨੂੰ ਹੁਣ 1 ਮਿੰਟ ਲਈ ਇਸੇ ਤਰੀਕੇ ਨਾਲ ਫਿਰ ਮਿਕਸ ਕਰ ਦਿਆਂਗੇ। ਤੁਸੀਂ ਚਾਹੋ ਇਹਦੇ ਵਿੱਚ ਖੰਡ ਵੀ ਪਾ ਸਕਦੇ ਹੋ, ਬਟ ਮੈਂ ਸ਼ੱਕਰ ਹੀ ਪਾਈ ਸੀ ਇਹਦੇ 'ਚ ਗੁੜ ਦੀ। ਹੁਣ ਇਹ ਪੰਜੀਰੀ ਬਣ ਗਈ ਸੀ, ਮੈਂ ਗੈਸ ਤੋਂ ਉਤਾਰਤਾ ਸੀ ਤੇ ਲਗਾਤਾਰ ਉਹਨੂੰ ਹਿਲਾਉਂਦੇ ਰਵਾਂਗੇ, ਕਿਉਂਕਿ ਸਾਡੀ ਕੜਾਹੀ ਵੀ ਗਰਮ ਹੈ ਤੇ ਪੰਜੀਰੀ ਵੀ ਗਰਮ ਹੈ, ਇਸ ਲਈ ਲਗਾਤਾਰ 1 ਮਿੰਟ ਲਈ ਅਸੀਂ ਹਿਲਾਵਾਂਗੇ। ਹੁਣ ਇਹ 'ਚ ਮੈਂ ਪਾਈ ਹੈ ਇੱਕ ਚਮਚ ਸੌਂਠ। ਇੱਕ ਚਮਚ ਸੌਂਠ ਪਾ ਕੇ ਉਹਨੂੰ ਵੀ ਇਹੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਜਦੋਂ ਵੀ ਡਰਾਈ ਫਰੂਟ ਜਾਂ ਸੌਂਠ ਇਹ 'ਚ ਪਾਓ ਨਾ, ਤੇ ਕੜਾਹੀ ਨੂੰ ਗੈਸ ਤੋਂ ਨੀਚੇ ਉਤਾਰ ਕੇ ਹੀ ਪਾਣਾ। ਹੁਣ ਇਹ 'ਚ ਜੋ ਹੀ ਡਰਾਈ ਫਰੂਟ ਨੂੰ ਫਰਾਈ ਕਰਕੇ ਰੱਖਿਆ ਸੀ ਨਾ, ਉਹ ਸਾਰੇ ਡਰਾਈ ਫਰੂਟ ਅਸੀਂ ਪੰਜੀਰੀ ਦੇ ਵਿੱਚ ਪਾ ਦਿਆਂਗੇ। ਸਾਨੂੰ ਸਰਦੀ ਦੇ ਵਿੱਚ ਅਲਸੀ ਦੀ ਪਿੰਨੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਇਹ ਸਰਦੀ ਦੇ ਵਿੱਚ ਨਾ ਸਾਡੇ ਸਰੀਰ ਨੂੰ ਗਰਮ ਵੀ ਰੱਖਦੀ ਹੈ। ਬਹੁਤ ਹੀ ਫਾਇਦੇਮੰਦ ਹੈ ਅਲਸੀ ਦੀ ਪਿੰਨੀਆਂ, ਮੇਰੇ ਬੱਚਿਆਂ ਦੀ ਬਹੁਤ ਹੀ ਫੇਵਰਟ ਹੈ। ਹੁਣ ਮੈਂ ਸਾਰੇ ਡਰਾਈ ਫਰੂਟ ਨੂੰ ਪੰਜੀਰੀ 'ਚ ਪਾ ਦਿੱਤਾ ਸੀ। ਹੁਣ ਚੰਗੀ ਤਰ੍ਹਾਂ ਇਹ ਮਿਕਸ ਕਰ ਲਵਾਂਗੇ। ਹਾਲੇ ਬਹੁਤ ਗਰਮ ਹੈ, ਕੋਸੀ ਹੋਏਗੀ ਤਾਂ ਇਹ ਲੱਡੂ ਬਣਾਵਾਂਗੇ। ਤੁਸੀਂ ਚਾਹੋ ਤਾਂ ਇਸ ਤਰੀਕੇ ਨਾਲ ਪੰਜੀਰੀ ਵੀ ਬਣਾ ਕੇ ਖਾ ਸਕਦੇ ਹੋ, ਬਟ ਮੈਂ ਇਹਦੇ ਲੱਡੂ ਬਣਾ ਕੇ ਤਿਆਰ ਕਰਾਂਗੀ। ਕੋਸੀ ਹੋ ਗਈ ਸੀ। ਇੱਥੇ ਮੈਂ ਲੱਡੂ ਬਣਾ ਰਹੀ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਗੋਲ ਗੋਲ ਲੱਡੂ ਬਣ ਕੇ ਤਿਆਰ ਹੋ ਰਹੇ ਨੇ। ਬਣਾਉਂਦੇ ਹੀ ਦਿਲ ਕਰਨ ਲੱਗ ਪਿਆ ਵੀ ਹਾਂ ਵੀ ਇੱਕ ਫਟਾਫਟ ਖਾ ਕੇ ਦੇਖ ਲਈਏ। ਬਹੁਤ ਹੀ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੁੰਦੇ ਨੇ। ਇਹਨੂੰ ਬਣਾਉਣੇ 'ਚ ਟਾਈਮ ਜ਼ਰੂਰ ਲੱਗਦਾ, ਉਹ ਜ਼ਿਆਦਾ ਟਾਈਮ ਲੱਗਦਾ ਸਿਰਫ ਸਾਨੂੰ ਆਟਾ ਭੁੰਨਣ 'ਚ। ਇਸੇ ਤਰੀਕੇ ਦੇ ਨਾਲ ਮੈਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਵਾਂਗੀ। ਤੁਸੀਂ ਆਟੇ ਦੀ ਜਗ੍ਹਾ 'ਚ ਬੇਸਨ ਵੀ ਪਾ ਸਕਦੇ ਹੋ, ਤੁਸੀਂ ਕਾਲੇ ਚਨੇ ਸਕਿਪ ਵੀ ਕਰ ਸਕਦੇ ਹੋ।
ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਜੇ ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਕਿਹਨੂੰ ਕਿਹਨੂੰ ਇਹ ਅਲਸੀ ਦੀ ਪਿੰਨੀਆਂ ਪਸੰਦ ਹੈ, ਮੈਨੂੰ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸਣਾ। ਤੇ ਮੇਰੀ ਵੀਡੀਓ ਕਿੱਥੇ ਕਿੱਥੋਂ ਤੁਸੀਂ ਦੇਖਦੇ ਹੋ, ਕਿਹੜੀ ਸਿਟੀ ਤੋਂ ਦੇਖਦੇ ਹੋ, ਕਮੈਂਟ 'ਚ ਉਹ ਵੀ ਜ਼ਰੂਰ ਦੱਸਣਾ। ਇਹ ਅਲਸੀ ਦੀ ਪਿੰਨੀਆਂ ਤੇ ਮੇਰੇ ਬੱਚਿਆਂ ਦੀਆਂ ਫੇਵਰਟ ਪਿੰਨੀਆਂ। ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਪਿੰਨੀਆਂ ਵੀ ਬਣਾ ਕੇ ਤਿਆਰ ਕਰ ਲਈਆਂ ਸੀਗੀਆਂ। ਕਿੱਦਾਂ ਲੱਗੀਆਂ, ਮੈਨੂੰ ਜ਼ਰੂਰ ਦੱਸਣਾ। ਹੁਣ ਮੈਂ ਖਾ ਕੇ ਵੀ ਚੈੱਕ ਕਰ ਲੈਣੀ ਆ। ਇਹ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈਆਂ, ਮੈਂ ਤੁਹਾਨੂੰ ਕਹਿ ਨਹੀਂ ਸਕਦੀ, ਬਹੁਤ ਹੀ ਵਧੀਆ। ਤੇ ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾ ਦਿੰਦੀ ਹਾਂ। ਇਹ ਦੇਖੋ, ਕਿੰਨੀ ਸੌਫਟ ਬਣ ਕੇ ਤਿਆਰ ਹੋਈ। ਮੇਰੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ।